ਕੱਲ੍ਹ ਇੱਕ ਬੜੀ ਮਾੜੀ ਘਟਨਾ ਵਾਪਰੀ। ਆਮ ਆਦਮੀ ਪਾਰਟੀ ਦੇ ਕੁਝ ਲੋਕ ਬਚਿੱਤਰ ਨਗਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਨਜ਼ਰ ਆਏ। ਸਾਡੀ ਪੰਚ ਆ ਮਿਸਿਸ ਪੂਜਾ, ਉਹਦੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ ਤੇ ਉਹਨੇ ਜਿਹੜੇ ਸਾਡੇ ਕੈਂਡੀਡੇਟ ਸੀ ਜਸਵੀਰ ਸਿੰਘ ਗਿੱਲ, ਜ਼ੋਨ ਦੋ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ, ਉਹਨਾਂ ਨੂੰ ਬੁਲਾ ਲਿਆ। ਉਹ ਜਦੋਂ ਆਏ ਤਾਂ ਜਿਹੜੇ ਉਹ ਬੰਦੇ ਸੀ, ਜਿਨ੍ਹਾਂ ਦੇ ਵਿੱਚ ਸਾਡੇ ਕੁਝ ਨਿਹੰਗ ਸਿੰਘ ਵੀ ਸ਼ਾਮਲ ਸੀ, ਉਹਨਾਂ ਨੇ ਜਸਵੀਰ ਨਾਲ ਬੁਰਾ ਭਲਾ ਕਿਹਾ, ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਕਿਰਪਾਨਾਂ ਕੱਢ ਲਈਆਂ। ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ ਕਿ ਜਸਵੀਰ ਤੇ ਜਸਵੀਰ ਦਾ ਬੇਟਾ ਪਿੱਛੇ ਨੂੰ ਚਲੇ ਗਏ, ਕਾਰ 'ਚ ਬੈਠਣ ਲੱਗੇ, ਫਿਰ ਉਹਨਾਂ ਨੇ ਲਲਕਾਰੇ ਮਾਰੇ ਤੇ ਜਦੋਂ ਉਹ ਅੱਗੇ ਵਧ ਰਹੇ ਸੀ ਤਾਂ ਜਸਵੀਰ ਨੇ ਸੈਲਫ ਡਿਫੈਂਸ ਵਿੱਚ ਥੱਲੇ ਕਰਕੇ ਗੋਲੀ ਚਲਾਈ। ਉਹ ਇਸ ਕਰਕੇ ਉਹਨੂੰ ਚਲਾਉਣੀ ਪਈ ਕਿਉਂਕਿ ਜੇ ਕਿਤੇ ਜਸਵੀਰ ਗਿੱਲ ਉਦੋਂ ਗੋਲੀ ਨਾ ਚਲਾਉਂਦਾ ਤਾਂ ਉਹ ਜਿਹੜੇ ਬੰਦੇ ਸੀ ਉਹਨਾਂ ਨੇ ਜਸਵੀਰ ਤੇ ਜਸਵੀਰ ਦੇ ਮੁੰਡੇ ਨੂੰ ਮਾਰ ਹੀ ਦੇਣਾ ਸੀ। ਇਹ ਜਿਹੜੀ ਘਟਨਾ, ਇਹ ਸਾਰੀ ਵੀਡੀਓ ਰਿਕਾਰਡ ਹੋਈ ਹੋਈ ਹੈ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਰਾਤ ਦੇ ਪੁਲਿਸ ਨੇ ਸਾਡੇ ਸਾਰੇ ਜਿੰਨੇ ਵੀ ਸਾਡੇ ਬੰਦੇ ਆ ਉਹਨਾਂ ਦੇ ਘਰਾਂ ਤੇ ਉੱਤੇ ਰੇਡਸ ਕੀਤੀਆਂ। ਸਾਡਾ ਇੱਕ ਨਰਿੰਦਰ ਸਿੰਘ ਨਿੰਦਾ ਰਣੀਏ ਦਾ ਸਾਡਾ ਵਰਕਰ ਹੈ, ਉਹਦੇ ਘਰੇ ਇੱਕ ਵਜੇ ਤੱਕ ਪੁਲਿਸ ਬੈਠੀ ਰਹੀ। ਜਸਵੀਰ ਦੀ ਜਿਹੜੀ ਸਾਡੀ ਛੋਟੀ ਭੈਣ ਆ, ਵਾਈਫ, ਉਹਨੂੰ ਰਾਤੀ ਪੁਲਿਸ ਆਪਣੇ ਨਾਲ ਲੈ ਗਈ ਤੇ ਜਸਵੀਰ ਦੇ ਘਰ ਦੀ ਪੂਰੀ ਤਲਾਸ਼ੀ ਲਈ। ਚਲੋ ਉਹ ਕੋਈ ਗੱਲ ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸਾਡਾ ਇੱਕ ਬਹੁਤ ਵੱਡਾ ਰੋਸ ਹੈ ਪੁਲਿਸ ਪ੍ਰਸ਼ਾਸਨ ਦੇ ਅਗੇਂਸਟ ਕਿ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਕਿ ਤੁਸੀਂ ਜਸਵੀਰ ਦੀ ਜਿਹੜੀ ਵਾਈਫ ਹੈ ਉਹਨੂੰ ਕਿਉਂ ਲੈ ਕੇ ਜਾ ਰਹੇ ਹੋ। ਉਹ ਹਾਲੇ ਤੱਕ ਵੀ ਉਹਨੂੰ ਰਿਲੀਜ਼ ਨਹੀਂ ਕੀਤਾ ਗਿਆ, ਜਦ ਕਿ ਅਸੀਂ ਬਾਰ-ਬਾਰ ਪੁਲਿਸ ਅਫਸਰਾਂ ਨੂੰ ਸਾਰੀ ਲੀਡਰਸ਼ਿਪ ਨੇ ਬੇਨਤੀ ਕੀਤੀ ਹੈ। ਇਹ ਜਿਹੜਾ ਮਸਲਾ ਆ ਇਹ ਇੱਥੇ ਹੀ ਨਹੀਂ ਖਤਮ ਹੁੰਦਾ। ਇਸ ਤੋਂ ਪਹਿਲਾਂ ਬਾਠ ਕੈਸਲ ਦੇ ਵਿੱਚ ਗੋਲੀਆਂ ਚੱਲੀਆਂ, ਇੱਕ ਲੇਡੀ ਤੇ ਇੱਕ ਸਾਡੇ ਭਰਾ ਦੀ ਡੈਥ ਹੋਈ। ਪੁਲਿਸ ਨੇ ਹਾਲੇ ਤੱਕ ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਦੇ ਵਿੱਚ ਗ੍ਰਿਫਤਾਰੀ ਨਹੀਂ ਕੀਤੀ। ਇੱਥੇ ਜਸਵੀਰ ਦੀ ਵਾਈਫ ਨੂੰ ਤਾਂ ਲੈ ਗਏ ਰਾਤ ਨੂੰ, ਉਹ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਉੱਥੇ ਸ਼ਰੇਆਮ ਮਰਡਰ ਕੀਤੇ ਦੋ ਬਾਠ ਕੈਸਲ 'ਚ, ਉਹਨਾਂ ਦੇ ਕੋਈ ਗ੍ਰਿਫਤਾਰੀ ਨਹੀਂ, ਉਹਨਾਂ ਦੇ ਕਿਸੇ ਦੇ ਘਰਵਾਲੀ ਨੂੰ ਜਾਂ ਕਿਸੇ ਨੂੰ ਲੇਡੀ ਨੂੰ ਨਹੀਂ ਲੈ ਕੇ ਗਏ। ਪਰ ਇੱਥੇ ਸਾਡੇ ਕੇਸ ਦੇ ਵਿੱਚ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਬੰਦੇ ਸੀ, ਸਾਡੇ ਕੇਸ ਦੇ ਵਿੱਚ ਇੱਥੇ ਸਾਡੀ ਭੈਣ ਨੂੰ, ਜਸਵੀਰ ਦੀ ਮਿਸਿਸ ਨੂੰ ਵੀ ਨਾਲ ਲੈ ਗਏ ਜੀ, ਅਖੇ ਪੇਸ਼ ਕਰੋ। ਦੇਖੋ, ਜੋ ਪੁਲਿਸ ਕਾਰਵਾਈ ਹੈ, ਜੋ ਵਾਕਿਆ ਹੋਇਆ, ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਲੀਗਲੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਫਿਰ ਸਾਡੇ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਆਲਮਗੀਰ ਤੋਂ ਜ਼ੋਨ ਤੋਂ ਤੇਜਿੰਦਰ ਸਿੰਘ ਲਾਡੀ ਜੱਸੜ ਜਿੱਤੇ ਨੇ, ਉਹਨਾਂ ਦਾ ਨਾਂ ਵੀ ਐਫ ਆਈ ਆਰ ਦੇ ਵਿੱਚ ਪਾਤਾ। ਨਰਿੰਦਰ ਸਿੰਘ ਨਿੰਦਾ, ਉਹਦਾ ਨਾਂ ਵੀ ਜਾਅਲੀ ਲਿਖਾ ਦਿੱਤਾ।
ਇਹ ਤਾਂ ਧੱਕਾ ਆ ਆਮ ਆਦਮੀ ਪਾਰਟੀ ਦਾ, ਜੋ ਸਾਰਾ ਕੁਝ ਹੋ ਰਿਹਾ ਘਟਨਾਕ੍ਰਮ ਰਾਤ ਦੇ। ਅਸੀਂ ਸਾਰੀ ਰਾਤ ਸੁੱਤੇ ਨਹੀਂ, ਸਾਡੀ ਪੂਰੀ ਲੀਡਰਸ਼ਿਪ ਬੈਠੀ ਹੈ, ਡਾਬਰ ਸਾਹਿਬ ਬੈਠੇ ਆ ਸਾਡੇ, ਸੰਜੇ ਤਲਵਾਰ ਜੀ ਸਾਡੇ ਪ੍ਰਧਾਨ ਨੇ ਉਹ ਬੈਠੇ ਨੇ, ਸਰਦਾਰ ਬਲਵਿੰਦਰ ਸਿੰਘ ਬੈਂਸ ਬੈਠੇ ਨੇ, ਪਾਂਡੇ ਸਾਹਿਬ ਬੈਠੇ ਆ। ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋ ਕੇ ਰੋਸ ਪ੍ਰਗਟ ਕਰਨਾ ਹੈ ਕਿ ਸਿਰਫ ਇਹ ਚੇਤਾਵਨੀ ਦੇਣਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ, ਫੇਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹ ਤਾਂ ਹੋ ਨਹੀਂ ਰਹੀ। ਫਿਰ ਇਹਦੇ ਤੇ ਤਾਂ ਪਰਚਾ ਦਰਜ ਆ, ਉਹਦੇ ਬੇਟੇ ਦੇ ਵੀ ਗੋਲੀ ਮਾਰੀ ਹੈ, ਉਹਦੇ ਬੇਟੇ ਜਸਵੀਰ ਗਿੱਲ ਦੇ ਜਿਹੜਾ ਬੇਟਾ ਉਹਦੇ ਵੀ ਗੋਲੀ ਲੱਗੀ ਹੈ, ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਕ੍ਰਾਸ ਪਰਚਾ ਨਹੀਂ ਹੈ। ਫੇਅਰ ਐਂਡ ਪੂਰਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਠੀਕ ਹੈ, ਸਰਕਾਰ ਆਮ ਆਦਮੀ ਪਾਰਟੀ ਦਾ ਮਤਲਬ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਮ ਜਨਤਾ ਨੂੰ ਕੁਚਲ ਦਿਓ। ਬੜੀ ਮਾੜੀ ਗੱਲ ਹੋਈ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ, ਪੁਲਿਸ ਪ੍ਰਸ਼ਾਸਨ ਨੂੰ, ਕਿ ਤੁਸੀਂ ਇਹਦੀ ਇਨਵੈਸਟੀਗੇਸ਼ਨ ਫੇਰ ਕਰਾਓ। ਸਾਰੀ ਰਾਤ ਉੱਥੇ ਨਿੰਦੇ ਦੇ ਘਰੇ ਰਣੀਏ ਬਾਹਰ ਪੁਲਿਸ ਬੈਠੀ ਰਹੀ, ਲਾਡੀ ਜੱਸੜ ਦੇ ਘਰੇ ਪੁਲਿਸ ਚਲੀ ਗਈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਨਾ ਜੀ, ਇਹ ਬਹੁਤ ਡਿਸਟਰਬ ਕਰਦੀਆਂ ਨੇ। ਇਹਦਾ ਮਤਲਬ ਤਾਂ ਇਹ ਹੈ ਕਿ ਜਿਵੇਂ ਬੀਜੇਪੀ ਉੱਥੇ ਆਪੋਜੀਸ਼ਨ ਨੂੰ ਕੁਚਲਦੀ ਹੈ, ਇਦਾਂ ਹੀ ਆਮ ਆਦਮੀ ਪਾਰਟੀ ਕੁਚਲਣ ਲੱਗੀ ਹੋਈ ਹੈ। ਇਲੈਕਸ਼ਨਾਂ ਦੇ ਵਿੱਚ ਪੁਲਿਸ ਦਾ ਇੰਨਾ ਦਬਦਬਾ ਰਿਹਾ, ਸਾਡੇ ਬੰਦਿਆਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਇਹ ਜਿਹੜਾ ਕੰਮ ਹੈ, ਇਹ ਤਾਂ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੈ ਉਹ ਬਹੁਤ ਵੱਡਾ ਹੋ ਰਿਹਾ। ਮੈਂ ਤਾਂ ਮੀਡੀਆ ਨੂੰ ਇਸ ਕਰਕੇ ਅੱਜ ਜ਼ਹਿਮਤ ਦਿੱਤੀ ਹੈ ਕਿ ਅਸੀਂ ਤੁਹਾਡੇ ਥਰੂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੰਨੇ ਜ਼ੁਲਮ ਨਾ ਕਰੋ, ਇਹ ਗਲਤ ਹੈ। ਤੁਸੀਂ ਵੀਡੀਓ ਦੇਖੋ, ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਕਰਨ ਵੀਡੀਓ ਦਿਖਾਓ, ਤੁਸੀਂ ਵੀਡੀਓ ਦੇਖੀ ਵੀ ਹੋਣੀ ਆ। ਉਹ ਪਿੱਛੇ ਨੂੰ ਜਾ ਰਿਹਾ, ਉਹਨੂੰ ਫਿਰ ਲਲਕਾਰੇ ਮਾਰ ਕੇ ਕਿਰਪਾਨਾਂ ਲੈ ਕੇ ਉਹਦੇ ਪਿੱਛੇ ਭੱਜ ਰਿਹਾ, ਉਹ ਫਿਰ ਪਿੱਛੇ ਨੂੰ ਜਾ ਰਿਹਾ। ਉਹਦਾ ਜਿਹੜਾ ਬੇਟਾ ਉਹਨੇ ਉਹਨੂੰ ਫੜਿਆ ਹੋਇਆ ਕਿ ਪਾਪਾ ਚੱਲੀਏ ਆਪਾਂ ਵਾਪਸ ਚੱਲੀਏ, ਉਹ ਕਾਰ 'ਚ ਬੈਠਾ, ਉਹਨੂੰ ਫਿਰ ਲਲਕਾਰੇ ਮਾਰਿਆ, ਉਹਦੇ ਵੱਲ ਨੂੰ ਭੱਜਿਆ, ਫਿਰ ਉਹਨੂੰ ਆਪਣੇ ਸੈਲਫ ਡਿਫੈਂਸ ਵਿੱਚ ਗੋਲੀ ਚਲਾਉਣੀ ਪਈ।
ਪਰ ਵੈਦ ਸਾਹਿਬ, ਉਹ ਤਾਂ ਕਹਿੰਦੇ ਕਿ ਅਸੀਂ ਇੱਕ ਧੰਨਵਾਦ ਰੈਲੀ ਕਰ ਰਹੇ ਸੀਗੇ, ਤਾਂ ਇਹਨਾਂ ਤੋਂ ਹਾਰ ਬਰਦਾਸ਼ਤ ਨਹੀਂ ਹੋਈ, ਜਿਸ ਕਰਕੇ ਇਹਨਾਂ ਤੇ ਸਾਡੇ ਤੇ ਹਮਲਾ ਕੀਤਾ।
ਬਿਲਕੁਲ ਇਹੋ ਜਿਹਾ ਕੋਈ ਕੰਮ ਹੀ ਨਹੀਂ ਹੋਇਆ। ਤੁਸੀਂ ਦੱਸੋ, ਵੀਡੀਓ ਦੇਖ ਲਓ ਤੁਸੀਂ। ਹਰ ਇੱਕ ਬੰਦੇ ਨੂੰ ਹੱਕ ਹੈ ਸੈਲੀਬ੍ਰੇਟ ਕਰੇ, ਬਟ ਸੈਲੀਬ੍ਰੇਟ ਕਰਕੇ ਉਹ ਜਿਹੜੀ ਸਾਡੀ ਜਿਹੜੀ ਸਾਡੀ ਉਹ ਲੇਡੀ ਪੂਜਾ ਆ, ਉਹਨੂੰ ਵੀ ਫੜਿਆ ਹੋਇਆ, ਉਹਦਾ ਦੱਸੋ ਕੀ ਕਸੂਰ ਆ?
ਅੱਛਾ ਵੈਦ ਸਾਹਿਬ, ਅ, ਜਿਹੜੇ
ਉਹਦਾ ਡੇਢ ਦੋ ਸਾਲ ਦਾ ਬੱਚਾ, ਉਹਦੀ ਕਿਤੇ ਕੋਈ ਇਨਵੋਲਵਮੈਂਟ ਨਹੀਂ ਹੈ।
ਵੈਦ ਵੈਦ ਸਾਹਿਬ ਵੈਦ ਸਾਹਿਬ, ਇਹਨਾਂ ਦਾ ਟਾਕਰਾ ਕਿਵੇਂ ਹੋਇਆ? ਇਹਨਾਂ ਦਾ ਘਰ ਉੱਥੇ ਹੈ ਜਿਸ
ਇਹ ਜਦੋਂ ਆਮ ਆਦਮੀ ਪਾਰਟੀ ਦੇ ਬੰਦੇ, ਜਿੱਦਾਂ ਇਹ ਭਾਈ ਸਾਹਿਬ ਨੇ ਕਿਹਾ ਹੈ ਕਿ ਉਹ ਸੈਲੀਬ੍ਰੇਟ ਕਰ ਰਹੇ, ਹੁਣ ਸੈਲੀਬ੍ਰੇਟ ਦੀ ਸੈਲੀਬ੍ਰੇਸ਼ਨ ਦੀ ਕੀ ਡੈਫੀਨੀਸ਼ਨ ਹੈ? ਉਹ ਜਿਹੜੀ ਲੇਡੀ ਉੱਥੇ ਸਾਡੀ ਪੰਚ ਹੈ, ਉਹਨੂੰ ਇਹ ਬੁਰਾ ਭਲਾ ਕਹਿਣ ਲੱਗੇ, ਉਹਦੇ ਘਰ ਦੇ ਬਾਹਰ ਨਾਰੇ ਮਾਰਨ ਲੱਗੇ। ਉਹਨੇ ਜਸਵੀਰ ਨੂੰ ਬੁਲਾ ਲਿਆ। ਜਸਵੀਰ ਨੂੰ ਕੀ ਪਤਾ ਸੀ ਵੀ ਇੱਥੇ ਆਹ ਕੁਝ ਹੋ ਰਿਹਾ। ਉਹ ਜਦੋਂ ਆਇਆ, ਉਹ ਇਹਨੂੰ ਪੈ ਗਏ। ਉਹ ਤੁਹਾਡੇ ਸਾਹਮਣੇ ਵੀਡੀਓ ਸਾਰੀ ਆਈ ਹੋਈ ਹੈ।
ਵੈਦ ਸਾਹਿਬ, ਜਿਹੜੇ ਪਿੰਡ ਦੇ ਵਿੱਚ ਜਿਹੜੀ ਉਹਨਾਂ ਨੇ ਰੈਲੀ ਕੱਢੀ ਸੀ, ਧੰਨਵਾਦ ਰੈਲੀ ਕੱਢੀ, ਉਹਦੇ ਵਿੱਚ ਬਾਹਰ ਦੇ ਲੋਕ ਵੀ ਕਾਫੀ ਸ਼ਾਮਲ ਹੋਏ ਸੀ।
ਨਹੀਂ ਚਲੋ ਦੇਖੋ, ਇਹਦੇ ਬਾਰੇ ਕੋਈ ਗੱਲ ਨਹੀਂ। ਜਿਹੜੇ ਬੰਦੇ ਵੀ ਰੈਲੀ ਕੱਢਦੇ ਆ, ਚਾਹੇ ਸਾਡੇ ਕੱਢਦੇ ਆ, ਉਹ ਕੱਢਦੇ ਆ, ਉਹਦੇ ਵਿੱਚ ਦੋਸਤ ਮਿੱਤਰ ਭੈਣ ਭਰਾ ਸਾਰੇ ਆਉਂਦੇ ਹੀ ਆ, ਉਹ ਐਡਾ ਕੋਈ
ਲੋਕ ਤਾਂ ਸ਼ਾਮਲ ਹੁੰਦੇ ਹੀ ਨੇ।
ਅੱਛਾ, ਹੁਣ ਤੁਹਾਡੇ ਵੱਲੋਂ ਅਗਲੀ ਫਰਦਰ ਕੀ ਕਾਰਵਾਈ ਹੈਗੀ ਹੈ?
ਮਸਲਾ ਨਹੀਂ। ਦੇਖੋ, ਅਸੀਂ ਅੱਜ ਦਾ ਤਾਂ ਸਿਰਫ ਪਰਪਸ ਤੁਹਾਡੇ ਰੂਬਰੂ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਇਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ। ਜਿਹੜੇ ਬੰਦੇ ਨਜਾਇਜ਼ ਫੜੇ ਗਏ ਆ, ਪਾਏ ਨੇ, ਮਤਲਬ ਕਿ ਐਫ ਆਈ ਆਰ ਚ ਪਾਏ ਨੇ, ਉਹਨਾਂ ਦਾ ਨਾਂ ਕੱਢਿਆ ਜਾਵੇ। ਜਿੱਦਾਂ ਤਜਿੰਦਰ ਸਿੰਘ ਲਾਡੀ ਹੈ, ਨਰਿੰਦਰ ਸਿੰਘ ਨਿੰਦਾ ਆ, ਆ ਸਾਡੀ ਭੈਣ ਆ ਪੂਜਾ ਜਿਹਦੇ ਘਰੇ ਇਹ ਸਾਰਾ ਕੁਝ ਹੋਇਆ, ਠੀਕ ਹੈ, ਉਹਨਾਂ ਨੂੰ ਕੱਢਿਆ ਜਾਵੇ।
ਵੈਸੇ ਇਹਨਾਂ ਦੀ ਪ੍ਰੀ ਪਲੈਨਿੰਗ ਸੀਗੀ ਕਿ ਜਾਂ ਫਿਰ ਮੌਕੇ ਦੇ
ਅੱਛਾ,
ਹਿਰਾਸਤ 'ਚ ਵੀ ਲਏ ਕੋਈ ਪੁਲਿਸ ਨੇ?
ਹਾਲਾਤ ਹੀ ਇਹੋ ਜਿਹੇ ਬਣ ਗਏ?
ਨਹੀਂ, ਵੀਡੀਓ ਦੇਖ ਕੇ ਤਾਂ ਮੈਂ ਜਸਵੀਰ ਨਾਲ ਕੱਲ ਸ਼ਾਮ ਨੂੰ ਗੱਲ ਕੀਤੀ ਸੀ, ਕੋਈ ਪ੍ਰੀ ਪਲੈਨਿੰਗ ਵਾਲਾ ਨਹੀਂ ਸੀ ਲੱਗਦਾ। ਇਹ ਤਾਂ ਉਹ ਲੇਡੀ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਇਹ ਜਿਹੜੇ ਬੰਦੇ ਜਿਨ੍ਹਾਂ ਦੇ ਭਾਈ ਸਾਹਿਬ ਕਹਿੰਦੇ ਆ ਜੀ ਸੈਲੀਬ੍ਰੇਸ਼ਨ, ਉਹ ਸੈਲੀਬ੍ਰੇਸ਼ਨ ਸਾਡੀ ਉਹ ਲੇਡੀ ਆ ਮਿਸਿਸ ਪੂਜਾ, ਉਹਨੂੰ ਤੰਗ ਕਰਨ ਲੱਗੇ, ਉਹਨੇ ਜਸਵੀਰ ਉਹਨਾਂ ਨੂੰ ਬੁਲਾ ਲਿਆ, ਜਸਵੀਰ ਉੱਥੇ ਆ ਗਿਆ ਤੇ ਇਹ ਜਿਹੜੇ ਬੰਦੇ ਸੀਗੇ ਸੈਲੀਬ੍ਰੇਸ਼ਨ ਵਾਲੇ, ਇਹ ਉਹ ਜਸਵੀਰ ਦੇ ਪਿੱਛੇ ਨੂੰ ਭੱਜ ਪਏ ਤਲਵਾਰਾਂ ਲੈ ਕੇ। ਤੁਹਾਡੇ ਸਾਹਮਣੇ ਆ, ਉਹਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਆ।
ਅੱਛਾ, ਤੁਸੀਂ ਵੀਡੀਓ ਦਾ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਸਾਫ਼ ਤੌਰ ਤੇ ਜਿਵੇਂ ਫਾਇਰਿੰਗ ਕਰਦੇ ਵੀ ਦਿਖਾਏ ਜਾ ਰਹੇ ਆ। ਤੁਸੀਂ ਕਹਿੰਦੇ ਸੈਲਫ ਡਿਫੈਂਸ ਆ, ਪਰ ਦੂਸਰੇ ਪਾਸੇ ਚਾਰ ਲੋਕ ਕਹਿੰਦੇ ਜ਼ਖਮੀ ਹੋਏ ਨੇ, ਵੀ ਹਵਾਈ ਫਾਇਰ ਵੀ ਹੋ ਸਕਦਾ ਸੀਗਾ ਸੈਲਫ ਡਿਫੈਂਸ ਵਾਸਤੇ ਕਿ ਸਿੱਧੇ ਉਹਨਾਂ ਦੇ ਲੱਤਾਂ ਦੇ ਵਿੱਚ।
ਦੇਖੋ, ਇੱਥੇ ਖੜ ਕੇ ਤਾਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਜਦੋਂ ਲੜਾਈ ਝਗੜਾ ਹੁੰਦਾ ਨਾ, ਉਹ ਆਪਾਂ ਸਾਰਿਆਂ ਨੂੰ ਪਤਾ, ਤੁਹਾਡਾ ਵੀ ਕਿਤੇ ਨਾ ਕਿਤੇ ਕਿਸੇ ਨਾਲ ਲੜਾਈ ਝਗੜਾ ਹੋਇਆ, ਫਿਰ ਉੱਥੇ ਹੀ ਫੋਕਸ ਹੋ ਜਾਂਦਾ। ਤੁਸੀਂ ਵੀਡੀਓ 'ਚ ਦੱਸੋ, ਜੇ ਜਸਵੀਰ ਨਾ ਫਾਇਰ ਕਰਦਾ ਸੈਲਫ ਡਿਫੈਂਸ ਵਿੱਚ ਤੇ ਉਹਨਾਂ ਨੇ ਤਾਂ ਤਲਵਾਰਾਂ ਨਾਲ ਵੱਢ ਦੇਣਾ ਸੀ, ਉਹਦੇ ਮੁੰਡੇ ਨੂੰ ਵੱਢ ਦਿੰਦੇ।
ਅਗਰ ਇਸ ਤੇ ਕੋਈ ਇਨਕੁਆਰੀ ਸਹੀ ਤਰੀਕੇ ਨਾਲ ਨਹੀਂ ਹੁੰਦੀ, ਅਗਲਾ ਕੀ ਤੁਹਾਡਾ ਸਟੈਪ ਆ?
ਉਹ ਅਸੀਂ ਆਪਣੇ ਪ੍ਰਧਾਨ ਨਾਲ ਗੱਲ ਕੀਤੀ ਹੈ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ, ਉਹਨਾਂ ਨੇ ਵੀ ਸ਼ਾਮ ਨੂੰ ਆ ਜਾਣਾ।
ਕਿੰਨੇ ਬੰਦੇ ਟੋਟਲ ਜਿਹੜੇ ਤੁਸੀਂ ਕਹਿੰਦੇ ਨਜਾਇਜ਼ ਫੜੇ ਗਏ?
ਨਹੀਂ, ਸਾਰੇ ਹੀ ਨਜਾਇਜ਼ ਨੇ। ਇੱਕ ਬੰਦੇ ਨੇ ਸੈਲਫ ਡਿਫੈਂਸ ਵਿੱਚ ਉਹਨੂੰ ਬੰਦੇ ਮਾਰਨ ਆ ਗਏ, ਕ੍ਰਾਸ ਪਰਚਾ ਕਿਉਂ ਨਹੀਂ ਦਿੰਦੀ ਪੁਲਿਸ? ਕ੍ਰਾਸ ਪਰਚਾ ਦਿਓ। ਵੀਡੀਓ ਵਿੱਚ ਤੁਹਾਡੇ ਸਾਹਮਣੇ ਤਲਵਾਰਾਂ ਕੱਢੀਆਂ ਹੋਈਆਂ ਨੇ, ਸਾਰਾ ਕੁਝ ਕਰ ਰਹੇ ਨੇ, ਉਹਨਾਂ ਤੇ ਵੀ ਉਹਨਾਂ ਤੇ ਵੀ ਪਰਚਾ ਦਿਓ।
ਅਧਿਕਾਰੀ, ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ ਹੈ ਜੀ ਇਨਵੈਸਟੀਗੇਸ਼ਨ ਲਈ ਕੋਈ?
ਹਾਂਜੀ,
ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ?
ਬਿਲਕੁਲ ਹੋਈ ਹੈ, ਉਹਨਾਂ ਨੇ ਭਰੋਸਾ ਤਾਂ ਦਵਾਇਆ, ਪਰ ਹਾਲੇ ਤੱਕ ਹੋਇਆ ਕੁਝ ਨਹੀਂ, ਠੀਕ ਹੈ ਨਾ। ਉਹ ਤਾਂ ਇਹ ਕਹਿੰਦੇ ਆ ਕਿ ਜੀ ਉਹਨੂੰ ਪੇਸ਼ ਕਰ ਦਿਓ, ਠੀਕ ਹੈ। ਬਿਲਕੁਲ ਜੋ ਇਨਵੈਸਟੀਗੇਸ਼ਨ ਆ, ਜੋ ਲੀਗਲ ਕਾਰਵਾਈ ਹੈ, ਪੁਲਿਸ ਜ਼ਰੂਰ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਨਾਲ ਧੱਕਾ ਤਾਂ ਨਾ ਕਰੇ ਨਾ। ਹੁਣ ਜਸਵੀਰ ਦੀ ਵਾਈਫ ਨੂੰ ਰਾਤ ਦੇ ਲੈ ਕੇ ਗਏ ਹੋਏ ਆ, ਹਾਲੇ ਤੱਕ ਉਹਨੂੰ ਰਿਲੀਜ਼ ਨਹੀਂ ਕੀਤਾ। ਦੱਸੋ ਇਹ ਇਹ ਕਿੱਥੋਂ ਦਾ ਇਨਸਾਫ ਹੈ? ਕੀ ਉਹਦੀ ਵਾਈਫ ਉਸ ਕੇਸ ਵਿੱਚ ਇਨਵੋਲਵਡ ਸੀ? ਆ ਪੂਜਾ ਜਿਹੜੀ ਲੇਡੀ ਹੈ, ਉਹ ਕੋਈ ਇਸ ਕੇਸ ਵਿੱਚ ਇਨਵੋਲਵਡ ਸੀ? ਸੋ ਇਸ ਕਰਕੇ ਅਸੀਂ ਸਾਰੇ ਇੱਥੇ ਅੱਜ ਇਕੱਠੇ ਹੋਏ ਹਾਂ ਸਿਰਫ ਇਹ ਦੱਸਣ ਵਾਸਤੇ ਪ੍ਰਸ਼ਾਸਨ ਨੂੰ ਕਿ ਆਪੋਜੀਸ਼ਨ ਐਡੀ ਕਮਜ਼ੋਰ ਨਹੀਂ ਹੈ। ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਫਿਰ ਤੁਸੀਂ ਇਨਵੈਸਟੀਗੇਸ਼ਨ ਕਰਾ ਦਿਓ, ਕੋਈ ਪ੍ਰੋਬਲਮ ਨਹੀਂ।
ਧੱਕਾ ਨਾ ਕਰੋ।
ਓਕੇ।
ਜੀ ਸਰ। ਓਕੇ, ਸ਼ਾਰਟ ਕਰ ਲਾਂਗੇ ਇਦਾਂ ਹੀ।
ਹਾਂਜੀ ਪ੍ਰਧਾਨ ਸਾਹਿਬ, ਜਿਹੜਾ ਇਹ ਵਾਕਿਆ ਹੋਇਆ ਕੀ ਕਹਿੰਦੇ ਹੋ?
ਜੀ ਸਰ, ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਗਈ ਜੀ।
ਭਾਈ ਦੇਖੋ, ਪਿਛਲੇ ਲਗਭਗ ਚਾਰਾਂ ਸਾਲਾਂ ਤੋਂ ਹੀ ਜਿਹੜੀ ਲਾਅ ਐਂਡ ਆਰਡਰ ਦੀਆਂ ਪ੍ਰਸਥਿਤੀਆਂ ਪੰਜਾਬ ਦੀਆਂ ਬਹੁਤ ਜ਼ਿਆਦਾ ਵਿਗੜੀਆਂ ਹੋਈਆਂ ਤੇ ਇਹ ਬੇਲੋੜੇ ਜਿਹੇ ਲੋਕ ਆ, ਇਹਨਾਂ ਨੇ ਸਮੁੱਚੇ ਪੰਜਾਬ ਦਾ ਹੀ ਮਾਹੌਲ ਖਰਾਬ ਕੀਤਾ। ਦੇਖੋ, ਅੱਗੇ ਕਦੇ ਵੀ ਇਸ ਤਰ੍ਹਾਂ ਇਲੈਕਸ਼ਨਾਂ ਦੌਰਾਨ, ਪਿਛਲੇ ਸਮੇਂ ਦੌਰਾਨ ਕਦੇ ਇੰਨੀ ਨਫ਼ਰਤ ਤੇ ਇੰਨੀ ਈਰਖਾ ਵਾਲੀ ਭਾਵਨਾ ਕਦੇ ਨਹੀਂ ਸੀ ਹੁੰਦੀ। ਹੁਣ ਸਾਡੀ ਇੱਕ ਨਿਮਾਣੀ ਜਿਹੀ ਵਰਕਰ ਦੇ ਘਰ ਜਾ ਕੇ ਜੋ ਇਹਨਾਂ ਨੇ ਊਲ ਜਲੂਲ ਬੋਲਿਆ ਤੇ ਉਹਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਉਹਦੇ ਘਰ ਜਾ ਕੇ ਉਹਨੇ ਫੋਨ ਕਰਨ ਤੋਂ ਬਾਅਦ ਸਾਡਾ ਜਿਹੜਾ ਇੱਥੋਂ ਸਾ ਜਸਵੀਰ ਸਿੰਘ ਗਿੱਲ, ਜਿਹੜੇ ਜ਼ਿਲ੍ਹਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸਨ, ਤੇ ਫਿਰ ਉਹਦੇ ਦੇ ਨਾਲ ਦੇਖੋ ਨੰਗੀਆਂ ਕਿਰਪਾਨਾਂ ਲੈ ਕੇ ਤੁਸੀਂ ਸਾਰੇ ਮੀਡੀਆ ਨੇ ਤੇ ਸਮੁੱਚੇ ਪੰਜਾਬ ਨੇ ਇਹ ਗੱਲ ਦੇਖੀ ਆ, ਨੰਗੀਆਂ ਤਲਵਾਰਾਂ ਲੈ ਕੇ ਕਿਸ ਤਰੀਕੇ ਨਾਲ ਉਹ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਆ ਰਹੇ ਆ। ਉਹਨੇ ਆਪਣੇ ਆਪ ਨੂੰ ਬਚਾਉਣ ਦੀ ਔਰ ਇਸ ਕਲੇਸ਼ ਤੋਂ ਬਚਣ ਦੀ ਵੀ ਅਨੇਕਾਂ ਕੋਸ਼ਿਸ਼ਾਂ ਕੀਤੀਆਂ। ਜਦੋਂ ਬੇਬਸੀ ਹੋਈ ਜਾ ਕੇ ਫਿਰ ਉਹ ਹਾਲਾਤ ਉਹਨੇ ਆਪਣੇ ਬਚਾਓ ਵਾਸਤੇ ਇਹ ਸਭ ਕੁਝ ਕੀਤਾ। ਪਰ ਹੁਣ ਦੁੱਖ ਵਾਲੀ ਗੱਲ ਇਹ ਆ, ਜੋ ਕੁਝ ਸਾਹਮਣੇ ਸਭ ਕੁਝ ਨਜ਼ਰ ਆ ਰਿਹਾ, ਸਾਡੇ ਪ੍ਰਸ਼ਾਸਨ ਵੱਲੋਂ ਸਾਡੇ ਜਿਹੜੇ ਕਾਂਗਰਸੀ ਹੋਰ ਆਗੂ ਤੇ ਵਰਕਰ ਸਾਹਿਬਾਨ ਆ ਗਿੱਲ ਹਲਕੇ ਨਾਲ ਸੰਬੰਧਿਤ, ਜਿਸ ਤਰੀਕੇ ਨਾਲ ਉਹਨਾਂ ਦੇ ਘਰਾਂ ਤੇ ਜਾ ਕੇ ਰੇਡ ਕਰਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਦੇਖੋ ਇਹ ਹਰਗਿਜ਼ ਸੰਭਵ ਨਹੀਂ ਹੋਣ ਦੇਵਾਂਗੇ। ਕਾਂਗਰਸ ਪਾਰਟੀ ਹਮੇਸ਼ਾ ਹੀ ਬੇਇਨਸਾਫੀ ਦੇ ਅਗੇਂਸਟ ਲੜਦੀ ਆ ਰਹੀ ਆ, ਸਮੁੱਚੇ ਦੇਸ਼ ਵਿੱਚ ਵੀ। ਹਰ ਕੋਈ ਵੀ ਜਿਵੇਂ ਗਿੱਲ ਹਲਕੇ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਇਸ ਹਲਕੇ ਦੇ ਵਿਧਾਇਕ ਨੇ ਬਣਾਏ ਹੋਏ ਆ, ਇਹ ਕੋਈ ਪਹਿਲੀ ਗੱਲ ਨਹੀਂ ਹੈ। ਪਹਿਲਾਂ ਸਾਡੀਆਂ ਪੰਚਾਇਤਾਂ ਤੇ ਜ਼ਬਰ ਜ਼ੁਲਮ ਕੀਤੇ ਤੇ ਹਰੇਕ ਵਰਕਰ ਨੂੰ ਸਾਡੇ ਦਬਾਉਣ ਦੇ ਚਾਰ ਸਾਲ ਤੋਂ ਲਗਾਤਾਰ ਯਤਨ ਚੱਲ ਰਹੇ ਆ। ਇਹ ਹਰਗਿਜ਼ ਕਾਂਗਰਸ ਪਾਰਟੀ ਸਹਿਣ ਨਹੀਂ ਕਰੂਗੀ, ਚਾਹੇ ਸਾਡਾ ਪੁਲਿਸ ਡਿਪਾਰਟਮੈਂਟ ਆ, ਚਾਹੇ ਹੋਵੇ ਸਰਕਾਰ। ਉਹਨਾਂ ਨੂੰ ਇਹ ਕੰਨ ਖੋਲ੍ਹ ਕੇ ਗੱਲ ਧਿਆਨ ਨਾਲ ਸੁਣ ਲੈਣੀ ਚਾਹੀਦੀ ਆ। ਜਿਵੇਂ ਜਿਵੇਂ ਰਾਤ ਨੂੰ ਇਹਨਾਂ ਨੇ ਸਾਡੇ ਉਹ ਦੂਸਰੇ ਵਰਕਰਾਂ ਤੇ ਜਾ ਕੇ ਪੁਲਿਸ ਰੇਡਾਂ ਕੀਤੀਆਂ, ਸਾਡੀ ਸਤਿਕਾਰਯੋਗ ਭੈਣ ਜਿਹੜੇ ਸਾਡੇ ਇੱਥੋਂ ਇਸ ਜ਼ਿਲ੍ਹਾ ਪ੍ਰੀਸ਼ਦ ਤੋਂ ਉਮੀਦਵਾਰ ਸਨ ਸਰ ਜਸਵੀਰ ਸਿੰਘ ਗਿੱਲ, ਇੱਕ ਬੜੇ ਅੱਛੇ ਸੁਹਿਰਦ ਇਨਸਾਨ ਆ, ਲੋਕਾਂ ਦੀ ਪਸੰਦੀਦਾ ਲੀਡਰ ਆ, ਉਹਨਾਂ ਦੀ ਸਿੰਘਣੀ ਨੂੰ ਵੀ ਰਾਤ ਪੁਲਿਸ ਨੇ ਚੱਕ ਕੇ ਜਿਵੇਂ ਥਾਣੇ ਬਿਠਾਇਆ ਹੋਇਆ। ਇਹ ਅਸੀਂ ਵੱਡੇ ਪੱਧਰ ਤੇ ਸਾਡਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਸਾਡੀ ਅਨੇਕਾਂ ਵਾਰ ਇਸ ਸੰਬੰਧ ਵਿੱਚ ਗੱਲ ਹੋਈ ਆ।
ਵੜਿੰਗ ਸਾਹਿਬ ਕਹਿੰਦੇ ਸ਼ਾਮ ਨੂੰ ਵੀ ਆ ਰਹੇ, ਫਿਰ ਚਰਚਾ ਕਰਕੇ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ।
ਹਾਂ, ਫਿਰ ਬਿਲਕੁਲ ਇਹ ਗੱਲ ਸੰਭਵ ਆ। ਜੇ ਇਸ ਤਰੀਕੇ ਨਾਲ ਇਹਨਾਂ ਦਾ ਸਰਕਾਰ ਦਾ ਤੇ ਪੁਲਿਸ ਦਾ ਰਵੱਈਆ ਇਸ ਤਰ੍ਹਾਂ ਦਾ ਰਹੂਗਾ, ਫਿਰ ਸਾਨੂੰ ਹਰਗਿਜ਼ ਜੋ ਵੀ ਸਾਡਾ ਪਾਰਟੀ ਦਾ, ਸਾਡੇ ਪਾਰਟੀ ਪ੍ਰਧਾਨ ਦਾ ਫੈਸਲਾ ਹੋਊਗਾ, ਅਸੀਂ ਉੱਤੇ ਫੁੱਲ ਚੜਾਵਾਂਗੇ।
ਅੱਛਾ, ਵੈਦ ਸਾਹਿਬ ਦਾ ਕਹਿਣਾ ਕਿ ਕ੍ਰੋਸ ਵੀ ਹੋਣਾ ਚਾਹੀਦਾ ਕਿਉਂਕਿ ਉਹਨਾਂ ਵੱਲੋਂ ਹਮਲਾ।
ਬਿਲਕੁਲ ਇਹ ਗੱਲ ਸੰਭਵ ਆ। ਦੇਖੋ ਜਿਸ ਤਰੀਕੇ ਨਾਲ ਨੰਗੀਆਂ ਤਲਵਾਰਾਂ ਲੈ ਕੇ ਉਹ ਲੋਕ ਤਕਰੀਬਨ ਅੱਧਾ ਕਿਲੋਮੀਟਰ ਤੱਕ ਜਿਸ ਤਰੀਕੇ ਨਾਲ ਸਾਡੇ ਉਹਨਾਂ ਵਰਕਰਾਂ ਤੇ ਅਟੈਕ ਕਰਦੇ ਰਹੇ, ਪਥ ਪਥਰਾਓ ਕੀਤਾ ਗਿਆ, ਗੰਦੀਆਂ ਗਾਲੀ ਗਲੋਚ ਕਰ ਰਹੇ ਆਪਾਂ ਲਗਾਤਾਰ ਆਪਾਂ ਸਾਰਿਆਂ ਨੇ ਵੀਡੀਓਗ੍ਰਾਫੀਸ ਦੇ ਵਿੱਚ ਉਹ ਸਾਰੀਆਂ ਗੱਲਾਂ ਦੇਖੀਆਂ। ਸੋ
ਲੱਗਦਾ ਵੀ ਉਹਨਾਂ ਦੀ ਵੀਡੀਓ ਦੇ ਸਾਹਮਣੇ ਆ ਗਈ, ਉਹਨਾਂ ਦੀ ਵੀਡੀਓ ਸਾਹਮਣੇ ਨਹੀਂ ਆਈ, ਪਹਿਲ ਉਹਨਾਂ ਵੱਲੋਂ ਹੀ ਕੀਤੀ ਗਈ।
ਹਾਂ, ਇਹ ਦੇਖੋ ਪ੍ਰਸ਼ਾਸਨ ਨੂੰ ਵੀ ਪਤਾ ਤੇ ਮੁਹੱਲੇ ਨੂੰ ਵੀ ਪਤਾ ਤੇ ਲੋਕਾਂ ਨੂੰ ਵੀ ਪਤਾ ਵੀ ਕੀ ਘਟਨਾ ਉੱਥੇ ਵਾਪਰੀ ਆ। ਉਹਦੇ ਵਿੱਚ ਇਕੱਲਾ ਜਸਵੀਰ ਸਿੰਘ ਦੋਸ਼ੀ ਨਹੀਂ ਹੈਗਾ, ਮੁੱਖ ਦੋਸ਼ੀ ਤਾਂ ਉਹ ਲੋਕ ਆ ਜਿਨ੍ਹਾਂ ਨੇ ਉਕਸਾਇਆ ਇਸ ਚੀਜ਼ ਨੂੰ। ਸਾਡੀ ਮੈਂਬਰ ਪੰਚਾਇਤ ਦੇ ਘਰ ਜਾ ਕੇ ਜਿੱਥੇ ਉਹ ਲੱਡੂ ਲੈ ਕੇ, ਲੱਡੂ ਦੇਣ ਦੇ ਬਹਾਨੇ ਜਿੱਥੇ ਉਹਨਾਂ ਦੀ ਭਾਵਨਾ ਨੂੰ ਹਰਟ ਕੀਤਾ, ਉੱਥੇ ਮਾੜੇ ਚੰਗੇ ਸ਼ਬਦ ਬੋਲੇ ਆ। ਜੇ ਸਾਡੇ ਕਿਸੇ ਵੀ ਵਰਕਰ ਦੇ ਪਿੱਛੇ, ਜਿਵੇਂ ਅੱਜ ਕਾਂਗਰਸ ਪਾਰਟੀ ਸਾਹਿਬ ਜਸਵੀਰ ਸਿੰਘ ਉਹਨਾਂ ਦੇ ਪਿੱਠ ਪਿੱਛੇ ਖੜੀ ਆ, ਉਹ ਵੀ ਸਾਡੇ ਉਸੇ ਆਈਡੀਓਲੋਜੀ ਤੇ ਸਾਡਾ ਉਹ ਵਰਕਰ ਆਪਣੀ ਸਤਿਕਾਰਯੋਗ ਸਾਡੀ ਮੈਂਬਰ ਪੰਚਾਇਤ ਜੀ ਦੇ ਘਰ ਜਾ ਕੇ ਇਹਨਾਂ ਲੋਕਾਂ ਨੇ ਉਸ ਨੂੰ ਮਾੜਾ ਚੰਗਾ ਬੋਲ ਕੇ ਉਹਨੂੰ ਉਹਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨੇ ਆਪਣੇ ਫਰਜ਼ਾਂ ਦੀ ਅਦਾਇਗੀ ਕੀਤੀ ਆ ਉੱਥੇ ਜਾ ਕੇ, ਜਿਸ ਤਰੀਕੇ ਨਾਲ ਅਸੀਂ ਅੱਜ ਕਾਂਗਰਸ ਪਾਰਟੀ ਆਪਣੇ ਫਰਜ਼ਾਂ ਦੀ ਅਦਾਇਗੀ ਸਰਦਾਰ ਜਸਵੀਰ ਸਿੰਘ ਤੇ ਹੋਰ ਵਰਕਰ ਸਾਹਿਬਾਨਾਂ ਲਈ ਕਰ ਰਹੇ ਹਾਂ।
ਠੀਕ ਹੈ।
Thank
ਯਾਰ, ਇਹਨੂੰ ਦਿਖਾ ਲਾ, ਖੋਲ।
ਅ, ਕਿਤੇ ਨਾ ਕਿਤੇ ਸਵਾਲ ਚੁੱਕੇ ਗਏ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਅ, ਤੁਹਾਡੀ ਪਾਰਟੀ ਦੇ ਵਰਕਰ ਤੇ ਆਪ ਦੇ ਵਰਕਰਾਂ ਵਿਚਾਲੇ ਜੋ ਝੜਪ ਹੋਈ ਹੈ, ਕਿਹਾ ਜਾ ਸਕਦਾ ਇਨਕੁਆਇਰੀ ਦੀ ਮੰਗ ਕੀਤੀ ਜਾ ਰਹੀ ਹੈ?
ਪਵਨ ਹੱਸੀ ਜਾਂਦਾ, ਪਿੱਛੇ ਆ ਜਾ।
ਇਨਕੁਆਰੀ ਦੀ ਵੀ ਮੰਗ ਤਾਂ ਸਾਡੇ ਵੱਲੋਂ ਹੈ ਹੀ ਹੈ ਕਾਂਗਰਸ ਦੀ ਤਰਫ ਤੋਂ, ਪਰ ਇਸ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਰਿਹਾ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈ। ਆਮ ਆਦਮੀ ਪਾਰਟੀ ਜਿੰਨੀ ਆਪਣੇ ਆਪ ਨੂੰ ਹਰੀਸ਼ ਚੰਦਰ ਦੱਸ ਕੇ ਸੱਚਾਈ ਤੇ ਕ- ਕਹਿਣਾ ਚਾਹੁੰਦੀ ਹੈ, ਉਹ ਲੋਕਾਂ ਦੇ ਵਿੱਚ ਸੱਚਾਈ ਸਾਹਮਣੇ ਆ ਰਹੀ ਹੈ। ਕੋਈ ਵੀ ਇਸ ਗੱਲ ਦੇ ਵਿੱਚ ਸੱਚਾਈ ਨਹੀਂ ਹੈ।
ਪਰ ਇਲਜ਼ਾਮ ਤਾਂ ਤੁਹਾਡੇ ਵਰਕਰਾਂ ਤੇ ਲੱਗ ਰਹੇ ਫਾਇਰਿੰਗ ਦੇ, ਕੁੱਟਮਾਰ ਦੇ।
ਇਲਜ਼ਾਮ ਤਾਂ ਉਹਨਾਂ ਦੇ ਤਾਂ ਕੋਈ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ, ਜੋ ਸੱਚਾਈ ਹੈ ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਵੀਡੀਓ ਸਾਹਮਣੇ ਆ।
ਤੁਸੀਂ ਆਪ ਲੋਕ ਅ, ਸਾਰੇ ਉਸ ਚੀਜ਼ ਨੂੰ ਦੇਖ ਚੁੱਕੇ ਹੋ। ਤੁਹਾਡੇ ਕੋਲ ਲੋਕਾਂ ਨੂੰ ਹੋਰ ਮਿਲ ਕੇ ਤੁਸੀਂ ਪਤਾ ਕਰ ਲਓ, ਉਸ ਜਗ੍ਹਾ ਤੋਂ ਪਤਾ ਕਰ ਲਓ, ਆਲੇ ਦੁਆਲੇ ਤੋਂ ਪਤਾ ਕਰ ਲਓ ਕਿ ਕੀ ਸੱਚਾਈ ਹੈ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਸਾਡਾ ਸਟੈਪ ਇਹੀ ਹੈ, ਫਿਲਹਾਲ ਤਾਂ ਤਾਂ, ਅ, ਪ੍ਰਧਾਨ ਜੀ ਸਾਡੇ ਆ ਰਹੇ ਨੇ ਸ਼ਾਮ ਨੂੰ, ਉਹਨਾਂ ਨਾਲ ਬੈਠ ਕੇ ਅਗਲਾ ਪ੍ਰੋਗਰਾਮ ਤੈਅ ਕੀਤਾ ਜਾਏਗਾ ਔਰ ਇਸ ਦੇ ਮਾਮਲੇ ਵਿੱਚ।
ਅੱਛਾ, ਕੋਈ ਅਫਸਰਾਂ ਨਾਲ ਗੱਲਬਾਤ ਹੋਈ ਹੈ?
ਆਫੀਸਰ ਦੇ ਨਾਲ ਗੱਲਬਾਤ ਚੱਲ ਰਹੀ ਹੈ ਜੀ, ਉਹਨਾਂ ਨੇ ਸਿਰਫ ਆਸ਼ਵਾਸਨ ਤੋਂ ਸਿਵਾ ਹੋਰ ਕੋਈ ਗੱਲ ਨਹੀਂ ਕਹੀ ਹੈ।
ਠੀਕ ਹੈ।